ਹੋਰ ਵੀ ਦੋਸਤੋ, ਠੀਕ ਹੋ? ਉਮੀਦ ਹੈ ਕਿ ਸਾਰੇ ਠੀਕ ਹੋਵੋਗੇ। ਤੇ ਹੁਣ ਗੱਲਬਾਤ ਕਰਦੇ ਆ ਮੌਜੂਦਾ ਪੰਜਾਬ ਸਰਕਾਰ ਦੇ ਲਿੱਤੇ ਹੋਏ ਫੈਸਲਿਆਂ ਦੀਆਂ। ਹੁਣ ਪੰਜਾਬ ਸਰਕਾਰ ਸ਼ਿਕੰਜਾ ਕਸਣ ਜਾ ਰਹੀ ਹੈ ਆਪਣੇ ਹੀ ਨੁਮਾਇੰਦਿਆਂ ਦਾ। ਬਿਲਕੁਲ, ਜਿਹੜੇ ਸਰਪੰਚ ਨੇ, ਪੰਚ ਨੇ, ਉਹਨਾਂ ਲੋਕਾਂ ਨੂੰ ਹੁਣ ਸਰਪੰਚੀ ਪੰਚੀ ਆਪਣੇ ਆਪਣੇ ਇਲਾਕਿਆਂ ਦੀ ਨੁਮਾਇੰਦਗੀ ਕਰਨ ਦੇ ਤਾਂ ਫਾਇਦੇ ਹੈਗੇ ਹੀ ਨੇ, ਪਰ ਹੁਣ ਉਹਨਾਂ ਫਾਇਦਿਆਂ ਦਾ ਲਾਹਾ ਚੱਕਦੇ ਹੋਏ ਜਦੋਂ ਜੀ ਕਰਦਾ ਸੀ ਸਰਪੰਚ ਸਾਹਿਬ, ਪੰਚ ਸਾਹਿਬ ਵਿਦੇਸ਼ਾਂ ਦੇ ਗੇੜੇ ਮਾਰ ਲੈਂਦੇ ਸੀ, ਪਰ ਹੁਣ ਏਦਾਂ ਨਹੀਂ ਹੋਣਾ। ਹੁਣ ਸਰਪੰਚਾਂ ਪੰਚਾਂ ਨੂੰ ਵਿਦੇਸ਼ ਜਾਣ ਤੋਂ ਪਹਿਲਾਂ ਲੈਣੀ ਪਵੇਗੀ ਮਨਜ਼ੂਰੀ। ਬਿਲਕੁਲ, ਪੰਜਾਬ ਸਰਕਾਰ ਨੇ ਇੱਕ ਨਿਵੇਕਲਾ ਕਦਮ ਚੱਕਿਆ ਹੈ ਕਿ ਜਿਹੜੇ ਪਿੰਡਾਂ ਦੇ ਪੰਚ ਨੇ, ਸਰਪੰਚ ਨੇ, ਉਹਨਾਂ ਨੂੰ ਹੁਣ ਬਿਨਾਂ ਮਨਜ਼ੂਰੀ ਤੋਂ ਵਿਦੇਸ਼ ਜਾਣ ਦੀ ਆਗਿਆ ਨਹੀਂ ਹੋਏਗੀ। ਤੁਹਾਨੂੰ ਕਿੱਦਾਂ ਲੱਗਿਆ, ਜਰੂਰ ਦੱਸਿਓ। ਹਾਲਾਂਕਿ ਇਸ ਫੈਸਲੇ ਤੋਂ ਬਾਅਦ ਲੋਕ ਕਾਫੀ ਖੁਸ਼ ਨੇ। ਲੋਕਾਂ ਨੂੰ ਲੱਗ ਰਿਹਾ ਕਿ ਹੁਣ ਜਦੋਂ ਸਾਡਾ ਪਿੰਡ ਦਾ ਸਰਪੰਚ ਪੰਚ ਪਿੰਡਾਂ ਦੇ ਵਿੱਚ ਹੋਊਗਾ ਤਾਂ ਸਾਡੇ ਕੰਮ ਰੁਕਣਗੇ ਨਹੀਂ। ਪਿੰਡ ਦੇ ਅਨੇਕਾਂ ਹੀ ਕੰਮ ਹੁੰਦੇ ਨੇ, ਸਰਪੰਚਾਂ ਪੰਚਾਂ ਤੋਂ ਲੋਕਾਂ ਨੇ ਸਾਈਨ ਕਰਵਾਉਣੇ ਹੁੰਦੇ ਨੇ, ਆਪਣੇ ਕੰਮ ਕਰਵਾਉਣੇ ਹੁੰਦੇ ਨੇ, ਆਪਣੇ ਪਿੰਡ ਦੇ ਵਿਕਾਸ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ। ਪਰ ਜਦੋਂ ਸਰਪੰਚ ਪੰਚ ਆਪਣਾ ਪਿੰਡ ਛੱਡ ਕੇ ਵਿਦੇਸ਼ਾਂ ਦੀ ਸੈਰ ਕਰਦੇ ਹੋਣ ਤਾਂ ਉਹਨਾਂ ਨੂੰ ਪਤਾ ਹੋਵੇ ਕਿ ਸਰਪੰਚ ਸਾਹਿਬ ਨੇ ਹੁਣ ਯੂਕੇ, ਕੈਨੇਡਾ, ਆਸਟ੍ਰੇਲੀਆ ਦੇ ਗੇੜੇ ਮਾਰਨੇ ਨੇ, ਤਾਂ ਫਿਰ ਸਰਕਾਰ ਨੇ ਇਹਨਾਂ ਦੇ ਉੱਪਰ ਹੁਣ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਪੰਜਾਬ ਸਰਕਾਰ ਵੱਲੋਂ ਸਰਪੰਚਾਂ ਤੇ ਪੰਚਾਂ ਨੂੰ ਵਿਦੇਸ਼ ਦੇ ਲਈ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਵਿਦੇਸ਼ ਜਾਣ ਲਈ ਵਿਭਾਗ ਕੋਲੋਂ ਮਨਜ਼ੂਰੀ ਲੈਣੀ ਹੋਏਗੀ, ਜਿਸ ਦੇ ਉੱਪਰ ਇੱਕ ਨੀਤੀ ਤੈਅ ਕਰ ਦਿੱਤੀ ਗਈ ਹੈ, ਜਿਸ ਵਿੱਚ ਆਮ ਲੋਕਾਂ ਅਤੇ ਪੰਚਾਂ ਸਰਪੰਚਾਂ ਵੱਲੋਂ ਸਰਕਾਰ ਦਾ ਸ਼ਲਾਘਾਯੋਗ ਕਦਮ ਵੀ ਦੱਸਿਆ ਜਾ ਰਿਹਾ ਹੈ। ਇਸ ਮੌਕੇ ਤੇ ਸਰਪੰਚਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਿਹੜੇ ਕੰਮ ਲੋਕਾਂ ਦੇ ਰੁਕ ਜਾਂਦੇ ਸੀ, ਯਾਨੀ ਕਿ ਜੋ ਪਿੰਡ ਅੰਦਰ ਕੁਝ ਵਿਕਾਸ ਦੇ ਕੰਮ ਪੰਚ ਸਰਪੰਚ ਦੇ ਬਿਨਾਂ ਦੱਸਿਆਂ ਵਿਭਾਗ ਨੂੰ ਵਿਦੇਸ਼ ਵਿੱਚ ਚਲੇ ਜਾਂਦੇ ਸੀ, ਉਹਨਾਂ ਨੂੰ ਪਿੰਡਾਂ ਵਿੱਚ ਵੱਡੇ ਪੱਧਰ ਤੇ ਆਉਣ ਵਾਲੇ ਦਿਨਾਂ ਵਿੱਚ ਸੁਧਾਰ ਵੇਖਣ ਨੂੰ ਮਿਲੇਗਾ ਇਸ ਕਦਮ ਤੋਂ ਬਾਅਦ। ਤੇ ਨਾਲ ਇਹ ਵੀ ਹੈ ਕਿ ਦੋਸਤੋ, ਤੁਹਾਨੂੰ ਲੱਗਦਾ ਕਿ ਇਹ ਜਿਹੜਾ ਕਦਮ ਹੈ ਵਾਕਈ ਹੀ ਸਰਕਾਰ ਨੇ ਜਿਹੜਾ ਚੱਕਿਆ, ਇਸ ਤੋਂ ਬਾਅਦ ਕੋਈ ਫਾਇਦਾ ਹੋਏਗਾ? ਆਪਣੀ ਰਾਏ ਜ਼ਰੂਰ ਦੇਣਾ। ਤੇ ਉਹਨਾਂ ਦੱਸਿਆ ਕਿ ਕਿਉਂਕਿ ਕਈ ਸਰਪੰਚ ਤੇ ਪੰਚ ਦੇ ਲੜਕੇ ਲੜਕੀਆਂ ਵਿਦੇਸ਼ ਵਿੱਚ ਸੈੱਟ ਹੋਣ ਕਰਕੇ ਉਹਨਾਂ ਵੱਲੋਂ ਪੰਜ ਛੇ ਮਹੀਨੇ ਆਪਣੇ ਬੱਚਿਆਂ ਕੋਲੇ ਜਾਇਆ ਜਾਂਦਾ ਸੀ, ਜਿਸ ਕਾਰਨ ਪਿੰਡਾਂ ਦੇ ਅੰਦਰ ਪੰਜ ਛੇ ਮਹੀਨੇ ਵਿਕਾਸ ਦੇ ਕੰਮ ਬਿਲਕੁਲ ਠੱਪ ਹੋ ਜਾਂਦੇ ਸੀਗੇ, ਜਿਸ ਕਾਰਨ ਪੂਰੇ ਸਮੇਂ ਵਿੱਚ ਵਿਕਾਸ ਦੇ ਕੰਮ ਲੋੜ ਅਨੁਸਾਰ ਪੂਰੇ ਨਹੀਂ ਸੀ ਹੁੰਦੇ, ਜਿਸ ਕਾਰਨ ਆਮ ਲੋਕਾਂ ਨੂੰ ਜਿੱਥੇ ਵੱਡੇ ਪੱਧਰ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਉਹ ਸ਼ਾਇਦ ਹੁਣ ਨਾ ਕਰਨਾ ਪਵੇ। ਨਾਲ ਹੀ ਉਹਨਾਂ ਕਿਹਾ ਕਿ ਵਿਕਾਸ ਦੇ ਕੰਮਾਂ ਨੂੰ ਹੁਣ ਲੋਕਾਂ ਤੱਕ ਪਹੁੰਚਾਉਣ ਲਈ ਹਰ ਸਮੇਂ ਪੰਚ ਸਰਪੰਚ ਹੋਣਗੇ ਮੌਜੂਦ, ਤਾਂ ਉਹਦਾ ਫਾਇਦਾ ਹੀ ਹੋਣਾ। ਤੇ ਜਿੱਥੇ ਪਿੰਡਾਂ ਦੇ ਅੰਦਰ ਵਿਕਾਸ ਦੇ ਕੰਮ ਨਹੀਂ ਹੋਣਗੇ, ਉੱਥੇ ਲੋਕ ਸੰਬੰਧਿਤ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਇਸ ਮੁਸ਼ਕਲ ਤੱਕ ਪਹੁੰਚਾਉਣ ਲਈ ਸੰਭਵ ਹੁੰਦੇ ਨੇ। ਯਾਨੀ ਕਿ ਹੁਣ ਉਹ ਜਿਹੜੇ ਅਧਿਕਾਰੀ ਨੇ ਇਹਨਾਂ ਮਹਿਕਮਿਆਂ ਦੇ, ਉਹਨਾਂ ਤੱਕ ਉਹ ਜਾ ਕੇ ਸ਼ਿਕਾਇਤ ਵੀ ਕਰ ਸਕਦੇ ਕਿ ਸਾਡੇ ਇਲਾਕੇ ਦੇ ਵਿੱਚ ਕੰਮ ਨਹੀਂ ਹੋ ਰਹੇ। ਤਾਂ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਵਿਕਾਸ ਦੇ ਕੰਮ ਕਰਵਾਉਣ ਲਈ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪੇਸ਼ ਹੁੰਦੀਆਂ ਸਨ, ਜੋ ਕਿ ਹੁਣ ਸ਼ਾਇਦ ਨਾ ਹੋਣ। ਪਰ ਇਸ ਨੀਤੀ ਕਾਰਨ ਕੋਈ ਵੀ ਸਰਪੰਚ ਜਾਂ ਪੰਚ ਜੇਕਰ ਵਿਦੇਸ਼ ਜਾਣਾ ਚਾਹੁੰਦਾ ਹੈ ਤਾਂ ਉਸ ਨੂੰ ਕਰੀਬ ਇੱਕ ਮਹੀਨਾ ਪਹਿਲਾਂ ਸੰਬੰਧਿਤ ਬੀਡੀਪੀਓ ਦਫ਼ਤਰ ਵਿੱਚ ਇਸ ਦੀ ਸੂਚਨਾ ਦੇਣੀ ਪਵੇਗੀ ਅਤੇ ਵਿਭਾਗ ਵੱਲੋਂ ਇਸ ਜਗ੍ਹਾ ਤੇ ਚੁਣੇ ਹੋਏ ਪੰਚਾਂ ਵਿੱਚੋਂ ਇੱਕ ਸਰਪੰਚ ਨੂੰ ਸਰਪੰਚ ਦੀ ਪ੍ਰਵਾਨਗੀ ਦੇ ਤੇ ਯਾਨੀ ਕਿ ਆਪਣੀ ਥਾਂ ਤੇ ਕਿਸੇ ਹੋਰ ਦੀ ਡਿਊਟੀ ਲਗਾ ਕੇ, ਜਿਹੜੇ ਪੰਚ ਹੋਣਗੇ ਉਹਨਾਂ ਚੋਂ ਜਾਂ ਪੰਚ ਜਿਹੜਾ ਹੈਗਾ ਸਰਪੰਚ ਦੀ ਡਿਊਟੀ ਲਗਾ ਕੇ ਫਿਰ ਜਾਣ ਦੀ ਜਿਹੜੀ ਹੈ ਅਗਲੇਰੀ ਕਾਰਵਾਈ ਹੋਏਗੀ। ਉਸ ਦੇ ਅਗਵਾਈ ਹੇਠ ਪਿੰਡਾਂ ਦੇ ਵਿਕਾਸ ਦੇ ਕੰਮ ਜਿਹੜੇ ਆ ਕੀਤੇ ਜਾਣੇ ਜਾਣਗੇ ਤਾਂ ਜੋ ਕੰਮ ਨਾ ਰੁਕਣ। ਇਹ ਵੀ ਇੱਕ ਇਸ ਨੀਤੀ ਦਾ ਹਿੱਸਾ ਹੈਗਾ। ਤੇ ਇਸ ਸੰਬੰਧ ਵਿੱਚ ਜਦੋਂ ਬੀਡੀਪੀਓ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਕਿਹਾ ਕਿ ਇਹ ਹੁਕਮ ਅੱਜ ਤੋਂ ਹੀ ਸਰਕਾਰ ਦੇ ਹੁਕਮਾਂ ਅਨੁਸਾਰ ਲਾਗੂ ਕੀਤੇ ਜਾਣਗੇ ਅਤੇ ਇਸ ਸੰਬੰਧ ਵਿੱਚ ਪੰਚਾਂ ਸਰਪੰਚਾਂ ਨੂੰ WhatsApp ਗਰੁੱਪਾਂ ਰਾਹੀਂ ਜਾਣੂ ਕਰਵਾਇਆ ਜਾਏਗਾ। ਸੋ ਇਹ ਵੀ ਇੱਕ ਜਰੀਆ ਟੈਕਨੋਲੋਜੀ ਦਾ ਵਰਤਿਆ ਜਾਏਗਾ ਤਾਂ ਜੋ ਇਹ ਨਾ ਕਿਹਾ ਜਾਵੇ ਸਾਡੇ ਤੱਕ ਮੈਸੇਜ ਨਹੀਂ ਪਹੁੰਚਿਆ, ਤਾਂ WhatsApp ਦੇ ਉੱਪਰ ਗਰੁੱਪਾਂ ਦੇ ਵਿੱਚ ਇਹ ਮੈਸੇਜ ਹੁਣ ਤੱਕ ਪਹੁੰਚ ਗਿਆ ਹੋਣਾ ਤੇ ਪਹੁੰਚਾਇਆ ਵੀ ਜਾਏਗਾ, ਜਾਣੂ ਕਰਵਾਇਆ ਜਾਏਗਾ। ਅਤੇ ਫੀਲਡ ਦੇ ਵਿੱਚ ਅਧਿਕਾਰੀਆਂ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ, ਆਉਣ ਵਾਲੇ ਦਿਨਾਂ ਵਿੱਚ ਪਿੰਡਾਂ ਅੰਦਰ ਵਿਕਾਸ ਦੇ ਕੰਮ ਪਹਿਲਾਂ ਦੇ ਆਧਾਰ ਪਹਿਲ ਦੇ ਆਧਾਰ ਤੇ, ਯਾਨੀ ਕਿ ਪਿੰਡ ਦਾ ਕੋਈ ਕੰਮ ਰੁਕਣਾ ਨਹੀਂ ਚਾਹੀਦਾ ਹੈਗਾ, ਪਹਿਲ ਦੇ ਆਧਾਰ ਤੇ ਵੇਖਣ ਨੂੰ ਮਿਲ ਸਕਦਾ ਹੈ। ਉਧਰ ਆਮ ਲੋਕਾਂ ਵੱਲੋਂ ਸਰਕਾਰ ਦੀ ਇਸ ਨੀਤੀ ਤੇ ਸ਼ਲਾਘਾਯੋਗ ਕਦਮ ਦੱਸਿਆ ਜਾ ਰਿਹਾ ਹੈ।
ਸੋ ਦੋਸਤੋ, ਹੁਣ ਗੱਲ ਇਹ ਹੈ ਕਿ ਸਰਕਾਰ ਜਿਵੇਂ ਜਿਵੇਂ ਆਪਣਾ ਸਮਾਂ ਪੂਰਾ ਕਰ ਰਹੀ ਹੈ, ਉਵੇਂ ਉਵੇਂ ਤਬਦੀਲੀਆਂ ਤਾਂ ਲਿਆ ਰਹੀ ਹੈ। ਸੋ ਤੁਹਾਨੂੰ ਲੱਗਦਾ ਕਿ ਜਿਹੜੇ ਹੁਣ ਪੰਚ ਸਰਪੰਚ ਪਿੰਡਾਂ ਦੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਸੈਟਲ ਕਰ ਚੁੱਕੇ ਨੇ, ਉਹਨਾਂ ਕੋਲੇ ਪੰਜ ਪੰਜ ਛੇ ਛੇ ਮਹੀਨੇ ਬਤੀਤ ਕਰਕੇ ਫਿਰ ਇੱਥੇ ਆ ਜਾਂਦੇ ਸੀ ਕਿ ਉਹ ਸਮਾਂ ਇੱਥੇ ਬਤੀਤ ਕਰਦੇ ਸੀਗੇ, ਫਿਰ ਚਲੇ ਜਾਂਦੇ ਸੀਗੇ। ਜਿਵੇਂ ਕਿ ਗਰਮੀ ਬਾਹਲੀ ਹੋਈ ਤਾਂ ਚਲੋ ਵਿਦੇਸ਼ ਦਾ ਗੇੜਾ ਮਾਰੇ, ਨਾਲੇ ਜਵਾਕਾਂ ਕੋਲੇ ਰਹੀਏ, ਜਾਂ ਜਦੋਂ ਸਿਆਲ ਬਾਹਲਾ ਹੋਇਆ ਤਾਂ ਚਲੋ ਆਪਾਂ ਬੱਚੇ ਕੋਲ ਚਲੇ ਜਾਈਏ ਤੇ ਫਿਰ ਵਾਪਸ ਆ ਜਾਈਏ। ਉਹੋ ਜਿਹੇ ਸਮੇਂ ਦੇ ਵਿੱਚ ਜਦੋਂ ਸਰਪੰਚਾਂ ਪੰਚਾਂ ਨੂੰ ਹੁਣ ਸਰਕਾਰ ਵੱਲੋਂ ਖਾਸ ਹਦਾਇਤ ਹੋ ਗਈ ਹੈ ਕਿ ਜੇਕਰ ਤੁਸੀਂ ਵਿਦੇਸ਼ ਜਾਣਾ ਹੈ ਤਾਂ ਜਾਓ, ਕੋਈ ਗੱਲ ਨਹੀਂ, ਪਰ ਇੱਕ ਮਹੀਨਾ ਪਹਿਲਾਂ ਦੱਸਣਾ ਪਏਗਾ ਬੀਡੀਪੀਓ ਦਫ਼ਤਰ ਦੇ ਵਿੱਚ, ਜਿਹੜਾ ਤੁਹਾਡਾ ਸੰਬੰਧਿਤ ਬੀਡੀਪੀਓ ਹੈ। ਤੇ ਨਾਲ ਹੀ ਇਹ ਵੀ ਹੋਣਾ ਚਾਹੀਦਾ ਕਿ ਜਿਹੜਾ ਸਰਪੰਚ ਜਾਂ ਪੰਚ ਜਾ ਰਿਹਾ, ਉਹ ਆਪਣੀ ਥਾਂ ਤੇ ਕਿਸੇ ਹੋਰ ਨੂੰ ਉਹ ਕੰਮਾਂ ਦੀ ਜ਼ਿੰਮੇਵਾਰੀ ਦੇ ਕੇ ਜਾਊਗਾ ਜੋ ਕਿ ਉਹਦੇ ਪਿੱਛੇ ਹੋਣਗੀਆਂ। ਜੇ ਤੁਸੀਂ ਮਹੀਨਾ, ਦੋ ਮਹੀਨਾ, ਪੰਜ ਮਹੀਨੇ ਵਾਸਤੇ ਬਾਹਰ ਜਾਂਦੇ, ਤਾਂ ਉਹਨਾਂ ਸਮੇਂ ਵਾਸਤੇ ਤੁਹਾਡੀ ਜਗ੍ਹਾ ਤੇ ਕੋਈ ਬੰਦਾ ਹੋਣਾ ਚਾਹੀਦਾ ਜਿਹੜਾ ਜ਼ਿੰਮੇਵਾਰੀ ਹੋਏਗੀ ਕਿ ਪਿੰਡ ਦਾ ਕੋਈ ਵਿਕਾਸ ਕਾਰਜ, ਪਿੰਡ ਦਾ ਕੋਈ ਕੰਮ, ਕਿਸੇ ਪਿੰਡ ਦੇ ਵਿਅਕਤੀ ਨੇ ਸਿਗਨੇਚਰ ਕਰਵਾਉਣੇ ਨੇ, ਕਿਸੇ ਪਿੰਡ ਦੇ ਵਿਅਕਤੀ ਨੂੰ ਤੁਹਾਡੇ ਤੋਂ ਕੋਈ ਕੰਮ ਹੈ ਤਾਂ ਉਹਦਾ ਕੰਮ ਨਾ ਰੁਕੇ। ਕਿਉਂਕਿ ਕਹਿੰਦੇ ਨੇ ਕਿ ਨੀਂਹ ਹੁੰਦੀ ਹੈ ਰਾਜਨੀਤੀ ਦੇ ਵਿੱਚ ਐਮਸੀ ਤੇ ਸਰਪੰਚੀ। ਜੇ ਮੌਜੂਦਾ ਸਰਕਾਰ ਦੇ ਸਰਪੰਚ ਜਾਂ ਕਿਸੇ ਵੀ ਪਾਰਟੀ ਦੇ ਸਰਪੰਚ ਲੋਕਾਂ ਦੀ ਸੇਵਾ ਕਰਨਗੇ ਤਾਂ ਉਸ ਪਾਰਟੀ ਦਾ ਦੁਬਾਰਾ ਸੱਤਾ ਜਾਣਾ ਨਿਸ਼ਚਿਤ ਹੋ ਜਾਂਦਾ। ਪਰ ਹੁਣ ਜਿਵੇਂ ਸਮਾਂ ਬੀਤਿਆ ਤਾਂ ਹੁਣ ਕੁਝ ਕੁ ਸਮਾਂ ਹੀ ਰਹਿ ਗਿਆ, ਕਹਿ ਸਕਦੇ ਕਿ ਸਾਲ ਡੇਢ ਸਾਲ ਕੀ ਰਹਿ ਗਿਆ ਹੈਗਾ ਮੌਜੂਦਾ ਸਰਕਾਰ ਦਾ, ਤੇ ਹੁਣ ਇਹ ਕਦਮ ਚੁੱਕਿਆ ਗਿਆ। ਤੁਸੀਂ ਇਸ ਕਦਮ ਨੂੰ ਕਿੱਦਾਂ ਸਮਝਦੇ ਹੋ, ਜ਼ਰੂਰ ਦੱਸਿਓ। ਇਦਾਂ ਦੀਆਂ ਹੋਰ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਫਿਲਹਾਲ ਸਰਪੰਚਾਂ ਪੰਚਾਂ ਨੂੰ ਹੁਣ ਬਿਨਾਂ ਮਨਜ਼ੂਰੀ ਤੋਂ ਦੇਸ਼ ਛੱਡਣ ਦੀ ਇਜਾਜ਼ਤ ਨਹੀਂ ਹੋਏਗੀ।